ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਕਣਕ ਵਿਖਾਉਂਦੇ ਹਾਂ ਇੱਕ। ਉਹਦੀਆਂ ਪਹਿਲਾਂ ਵੀ ਵੀਡੀਓ ਆਈਆਂ ਛੋਟੀ ਹੁੰਦੀ ਦੀਆਂ, ਜਾਂ ਜਦੋਂ ਆਪਾਂ ਬੀਜੀ ਸੀ ਉਦੋਂ ਅਜੇ ਉੱਗਰੀ ਸੀ ਉਹ, ਤੇ ਉਦੋਂ ਦੀਆਂ ਵੀਡੀਓ ਆਈਆਂ। ਤੇ ਅੱਜ ਆਪਾਂ ਉਹਦੀ ਤੁਹਾਨੂੰ ਵੀਡੀਓ ਵਿਖਾਉਂਦੇ ਹਾਂ। ਕਣਕ ਨਿਸਰ ਆਈ ਤੇ ਥੋੜ੍ਹੀ ਰਹਿੰਦੀ ਆ ਉਹ, ਤੇ ਇਹਦੇ ਬਾਰੇ ਅੱਜ ਆਪਾਂ ਕਰਨੀ ਆ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਇਸ ਕਣਕ ਦੀ ਗੱਲ ਕਰਦੇ ਹਾਂ ਆਪਾਂ। ਆਪਾਂ ਇਹ ਤੁਹਾਨੂੰ ਨਾਲ ਦੀ ਨਾਲ ਛਿੱਟੇ ਵਿਖਾਉਣੇ ਆ। ਇਹ ਉਹ ਛਿੱਟਾ ਨਹੀਂਗਾ, ਬਸ ਇੱਕ ਫੋਟੋ ਜਿਹੀ ਲਾਤੀ ਖਿੱਚ ਕੇ ਤੇ ਉਹ ਛਿੱਟਾ। ਇਹ ਤੁਹਾਨੂੰ ਮੈਂ ਨਾ ਪੂਰਾ ਐਨ ਕੈਮਰੇ ਦੇ ਵਿੱਚ ਵਿਖਾਊਂਗਾ, ਦੇਖੋ। ਹੁਣ ਮੈਂ ਦੂਜਾ ਛਿੱਟਾ ਵੀ ਇੱਕ ਲਿਆਉਂਗਾ ਕਣਕ ਦਾ ਤੋੜ ਕੇ, ਉਹ ਆਪਾਂ ਇਹਦੇ ਨਾਲ ਲਾ ਕੇ ਵੇਖਾਂ। ਇੱਕ ਨਹੀਂ, ਆਹ ਵੇਖੋ ਤੁਸੀਂ, ਆਹ ਵੀ ਹੈ। ਆਹ ਸਾਰੀ ਕਣਕ ਜਿੰਨੀ ਹੈਗੀ ਆ, ਕੋਈ ਜ਼ਿਆਦਾ ਕਣਕ ਨਹੀਂ ਇਹ। ਇਹ ਕਣਕ ਹੈਗੀ ਆ, ਇਹ ਆਪਾਂ ਦੋ ਵੱਟਾਂ ਬਣਾ ਕੇ ਲਾਈ ਆ ਇਹ, ਤਿੰਨ ਵੱਟਾਂ ਇਹ, ਤੇ ਕਰਮ ਕੁ ਲੰਮੀਆਂ, ਕਰਮ ਡੇਢ ਕਰਮ ਤੇ ਦੋ ਕਰਮਾਂ ਚੌੜਾ ਥਾਂ ਇਹ, ਤੇ ਵੱਟਾਂ ਬਣਾ ਕੇ ਆਪਾਂ ਲਾਈ ਆ ਇਹ। ਇਹ ਕੋਈ ਆਮ ਵੀ ਨੀਗਾ, ਇਹ ਸਪੈਸ਼ਲ ਹੀ ਸਮਝ ਲਓ ਵੀ ਸਪੈਸ਼ਲ ਐਂ ਸਮਝ ਲਓ। ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਆਪਾਂ ਨਾ ਪਿਛਲੇ ਸਾਲ ਜਦੋਂ ਕਣਕ ਪੱਕੀ ਸੀ ਉਦੋਂ ਆਪਾਂ ਨਾ ਇਹ ਦੋ ਛਿੱਟੇ ਮਿਲੇ ਸੀ ਆਪਾਂ ਨੂੰ, ਉਹਦੇ ਆਪਾਂ ਬੀਜ ਜਿਹੜਾ ਸੀਗਾ ਉਹ ਕੱਢ ਕੇ ਰੱਖਿਆ ਸੀ ਦਾਣੇ ਵਿੱਚੋਂ, ਅਤੇ ਫਿਰ ਆਪਾਂ ਇਹ ਬੀਜ ਬਣਾਇਆ ਸੀ। ਉਹ ਉਦੋਂ ਮੈਨੂੰ ਐਂ ਲੱਗਿਆ ਵੀ ਇਹ ਨਾ ਕਣਕ ਫੋਟ ਨਹੀਂ ਕਰਦੀ, ਪਰ ਫੋਟ ਵਾਲੀ ਕੋਈ ਗੱਲ ਨਹੀਂ, ਫੋਟ ਉਹਨੇ ਇਹਨੇ ਕਣਕ ਨੇ ਬਹੁਤ ਕੀਤੀ ਆ। ਮੈਂ ਤੁਹਾਨੂੰ ਵਿਖਾ ਦਿੰਦਾ ਇਹਦੇ ਮੁੱਢ ਵੀ, ਆਹ ਦੇਖੋ ਤੁਸੀਂ ਕਿੱਡਾ ਕਿੱਡਾ ਮੁੱਢ ਹੈ। ਜੇ ਗਿਣੋਗੇ ਨਾ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ ਦਸ ਸ਼ਾਖਾਵਾਂ ਇਹਦੀਆਂ ਬਣੀਆਂ ਵੀ ਐ, ਵਿੱਚ ਵਿੱਚ ਤਾਂ ਜ਼ਿਆਦਾ ਵੀ ਆ, ਅਤੇ ਦਸ ਤਾਂ ਆਹੀ ਆ, ਆਪਾਂ ਇੱਕ ਹੀ ਬੁੱਝਾ ਗਿਣਿਆ। ਅਤੇ ਇਹਦੇ ਛਿੱਟੇ ਬਾਈ ਜੀ ਸਾਰੇ ਛਿੱਟੇ ਹੀ ਆਏ ਆ, ਪੂਰੇ ਲੰਮੇ ਗਿੱਠ ਤੋਂ ਵੱਡੇ। ਹੁਣ ਮੈਂ ਇੱਕ ਇੱਧਰ ਕਣਕ ਆ, ਇਹ ਵੀ ਵੱਟਾਂ 'ਤੇ ਲਾਈ ਹੈ, ਇਹ ਵੀ ਮੈਂ ਤੁਹਾਨੂੰ ਦੱਸੂੰਗਾ ਇਹਦੇ ਕਿੰਨੇ ਦਾਣੇ ਸੀ, ਇਹ ਆਪਾਂ ਕਿਸੇ ਹੋਰ ਵੀਡੀਓ 'ਚ ਦੱਸਾਂਗੇ। ਅੱਜ ਆਪਣੀ ਇਹੀ ਵੀਡੀਓ ਹੈ। ਹੁਣ ਆਹ ਵੇਖੋ ਤੁਸੀਂ, ਆਹ ਛਿੱਟਾ ਹੈ। ਹੁਣ ਇਹ ਆਪਾਂ ਇੱਧਰ ਕਣਕ ਦੇ ਛਿੱਟੇ ਨਾਲ ਲਾ ਕੇ ਵਿਖਾਉਣਾ ਤੁਹਾਨੂੰ। ਤੁਸੀਂ ਆਖੋਗੇ ਇੱਥੇ ਨਹੀਂ ਲਾਈ, ਇੱਥੇ ਬਈ ਅਜੇ ਨਿਸਰੀ ਆਉਂਦੀ ਹੈ, ਥੋੜ੍ਹਾ ਜਿਹਾ ਛਿੱਟਾ ਵਿੱਚ ਆ, ਅਤੇ ਇੱਧਰ ਜਿਹੜਾ ਛਿੱਟਾ ਪੂਰਾ ਨਿਸਰੇ ਹੋਏ ਨਾ, ਮੈਂ ਉਹਨਾਂ ਨਾਲ ਲਾ ਕੇ ਵਿਖਾਊਂਗਾ। ਆਹ ਆਹ ਦੇਖੋ ਤੁਸੀਂ, ਇਹ ਆ ਇੱਕੋ ਜਿਹੇ ਹੋ ਗਏ। ਤੇ ਉੱਤੇ ਵੇਖੋ ਤੁਸੀਂ ਕਿੱਡਾ ਵੱਡਾ ਛਿੱਟਾ ਇਹ, ਉਹ ਇੱਥੇ ਰਹਿ ਗਿਆ ਤੇ ਆ ਇੱਦੂ ਗਾਂਹ। ਤੇ ਆਹ ਦੇਖੋ ਕਿੰਨਾ ਲੰਮਾ ਛਿੱਟਾ ਇਹਦੇ ਨਾਲੋਂ ਇਹ। ਇਹ ਦੁੱਗਣਾ ਤਾਂ ਨਹੀਂ ਤੇ ਡੂਢਾ ਤਾਂ ਜ਼ਰੂਰ ਵੱਡਾ ਛਿੱਟਾ ਇਹ। ਤੇ ਬਾਕੀ ਮੈਂ ਤੁਹਾਨੂੰ ਇਹਦੀਆਂ ਕੰਡੀਆਂ ਵੀ ਦੱਸੂ ਕਿੰਨੀਆਂ। ਲਓ ਬਈ, ਹੁਣ ਆਪਾਂ ਇਹਦੀਆਂ ਕੰਡੀਆਂ ਗਿਣਦੇ ਹਾਂ। ਇੱਥੋਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਚੌਦਾਂ। ਤੇ ਤੁਸੀਂ ਆਮ ਛਿੱਟੇ ਦੀਆਂ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ। ਇਹਦੀਆਂ ਗਿਆਰਾਂ ਤੇ ਇਹਦੀਆਂ ਚੌਦਾਂ। ਤੇ ਦਾਣੇ ਉਨੇ ਹੀ ਹੈ, ਦਾਣੇ ਉਨੇ ਹੋਣਗੇ ਇੱਕ ਕੰਡੀ 'ਚ। ਤੇ ਜਿਹੜਾ ਆਹ ਛਿੱਟਾ, ਇਹ ਵੀ ਕੋਈ ਆਮ ਕਣਕ ਦਾ ਛਿੱਟਾ ਨਹੀਂ ਗਾ ਇਹ। ਇਹ ਵੀ ਆਪਾਂ ਸਪੈਸ਼ਲ ਛਿੱਟੇ ਤੋੜੇ ਸੀਗੇ ਕਣਕ ਤੋਂ, ਕੋਈ ਟਾਵੇਂ ਟਾਵੇਂ ਸੀਗੇ ਤੇ ਉਹ ਤੋੜੇ ਸੀ। ਤੇ ਇਹ ਆਪਾਂ ਦਾਣੇ ਵੀ ਗਿਣੇ ਸੀ। ਇਹਦੇ 'ਚ ਜਿਹੜੇ ਦਾਣੇ ਸੀਗੇ ਬਈ, ਉਹ ਸੌ ਦਾਣੇ ਦੇ ਆਸੇ-ਪਾਸੇ ਸੀਗਾ, ਯਾਨੀ ਕਿ ਕਿਸੇ ਸੌ ਸੌ ਤੋਂ ਕੋਈ ਇੱਕ ਤੋਂ ਜ਼ਿਆਦਾ ਸੀ, ਕਿਸੇ 'ਚ ਘੱਟ ਸੀ। ਉਹ ਛਿੱਟੇ ਆਪਾਂ ਤੋੜ ਕੇ ਉਹ ਪਰਲੇ ਪਾਸੇ ਲਾਏ ਆ, ਆਹ ਉਰਲੇ ਪਾਸੇ ਆਹ ਤੇ ਉਹ ਪਰੇ। ਕਣਕ ਦੇ ਰੰਗ ਦਾ ਹੀ ਫਰਕ ਆ ਉਸਦਾ। ਤਾਂ ਮੈਂ ਇੱਧਰੋਂ ਤੁਹਾਨੂੰ ਵਿਖਾ ਦਿੰਦਾ। ਆਹ ਦੇਖੋ, ਆਹ ਕਣਕ ਹੈ ਜਿਹੜੀ ਇੱਧਰ, ਇਹ ਉਹ ਕਣਕ ਹੈ ਸੌ ਦਾਣੇ ਵਾਲੀ, ਤੇ ਆਹ ਹੈਗੀ ਜਿਹੜੀ ਆਹ ਇੱਕ ਸੌ ਚੌਵੀ ਦਾਣੇ ਵਾਲੀ। ਇਹ ਮੈਂ ਵੀਡੀਓ ਐਂ ਨਹੀਂ ਬਣਾਈ ਵੀ ਮੈਂ ਕੋਈ ਡਾਕਟਰ ਬਣ ਗਿਆ ਜਾਂ ਮੈਂ ਯੂਨੀਵਰਸਿਟੀ ਬਣ ਗਿਆ। ਇਹ ਤਾਂ ਆਪਾਂ ਵੀਡੀਓ ਤਾਂ ਬਣਾਈ ਹੈ ਵੀ ਆਪਾਂ ਤਜਰਬਾ ਕੀਤਾ। ਪਿਛਲੇ ਸਾਲ ਆਪਾਂ ਨੂੰ ਦੋ ਛਿੱਟੇ ਮਿਲੇ ਸੀ, ਉਹ ਭੋਰ ਕੇ ਆਪਾਂ ਇੱਥੇ ਲਾਏ ਤੇ ਇੱਥੇ ਆਪਾਂ ਇਹਦਾ ਤਜਰਬਾ ਕੀਤਾ ਵੀ ਇਹ ਕਿੰਨੀ ਕੁ ਫੋਟ ਕਰਦੀ ਹੈ ਤੇ ਕਿੰਨੇ ਕੁ ਲੰਮੇ ਛਿੱਟੇ ਕੱਢਦੀ ਹੈ। ਵੀ ਓਨੇ ਲੰਮੇ ਛਿੱਟੇ ਹੈਗੇ ਆ ਜਿੱਡਾ ਆਪਾਂ ਭੋਰਿਆ ਸੀ ਬਈ, ਓਡੇ ਹੀ ਛਿੱਟੇ ਆ ਇਹ। ਤੁਸੀਂ ਵੀਡੀਓ ਵੇਖ ਲਓ ਪਿਛਲੇ ਸਾਲ ਦੀ, ਇੱਕ ਦੀ ਇੱਕ ਸਾਲ ਪਹਿਲਾਂ ਪਾਈ ਹੋਊਗੀ। ਤੇ ਫੋਟ ਆਪਾਂ ਤੁਹਾਨੂੰ ਇੱਧਰੋਂ ਵਿਖਾ ਦਿੰਦੇ ਹਾਂ। ਫੋਟ ਦਾ ਮੈਨੂੰ ਬਹੁਤ ਵੱਡਾ ਡਾਊਟ ਸੀ, ਮੈਂ ਕਿਹਾ ਇਹਨੇ ਫੋਟ ਨਹੀਂ ਕਰਨੀ, ਵੀ ਸਿੰਗਲ ਜਿਹੇ ਛਿੱਟੇ ਮਿਲੇ ਆਪਾਂ ਨੂੰ। ਤੇ ਪਰ ਆਹ ਫੋਟ ਵੇਖ ਲਓ ਤੁਸੀਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ, ਦਸ, ਗਿਆਰਾਂ, ਬਾਰਾਂ। ਇੱਥੇ ਬਾਈ ਜੀ ਬਾਰਾਂ, ਇਹ ਬਾਰਾਂ ਫੁੱਟਾਂ ਕੀਤੀਆਂ ਨੇ। ਤੇ ਬਾਕੀ ਇੱਕ ਗੱਲ ਹੋਰ ਹੈ, ਇਸ ਕਣਕ ਦੇ ਵਿੱਚ ਆਪਾਂ ਡਾਈ ਨਹੀਂ ਪਾਈ, ਡਾਈ ਬਿਲਕੁਲ ਹੀ ਨਹੀਂ ਪਾਈ ਇਹਦੇ 'ਚ। ਯੂਰੀਆ ਦੋ ਵਾਰੀ ਪਈ ਆ, ਡਾਈ ਬਿਲਕੁਲ ਨਹੀਂ ਪਾਈ ਤੇ ਫਿਰ ਵੀ ਵਧੀਆ ਕਣਕ ਆ। ਤੇ ਬਾਕੀ ਆਪਾਂ ਪੱਕੀ ਜਦੋਂ ਉਦੋਂ ਝਾੜ ਵੀ ਆਪਾਂ ਵੇਖਾਂਗੇ ਕਿੰਨਾ ਕੁ ਬਣਦਾ ਇਹਦਾ ਬਣਾ ਕੇ ਏਰੀਆ, ਕਿੰਨੇ ਫੁੱਟ ਚੌੜਾ, ਕਿੰਨੇ ਫੁੱਟ ਲੰਮਾ ਇਹ ਤੇ ਕਿੰਨੀ ਕਣਕ ਹੁੰਦੀ ਆ, ਉਹ ਵੀ ਆਪਾਂ ਵੇਖਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।